ਮੈਂ ਤੇ ਪੰਜਾਬ ਪੁਲਿਸ ਨੂੰ ਇਹਦਾ ਕਹਿਣਾ ਚਾਹੁੰਦਾ ਕਿ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ ਸਾਨੂੰ ਕੋਈ ਆਪਣਾ ਇਹ ਕਿਨਾ ਭਰੋਸਾ ਦਿਓ ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ ਸਿਰਫ ਦੋ ਬੈਰੀਕਡ ਨੇ ਇੱਕ ਮੰਡੀ ਦੇ ਮੋੜ ਅਗੇ ਤੇ ਡਿਪਟੀ ਦੇ ਬੂਏ ਅਗੇ ਉਹਨਾਂ ਆਪਣੀ ਸੁਰੱਖਿਆ ਕੀਤੀ ਦੀਆ ਕੰਧਾਂ ਉੱਚੀਆਂ ਕਰ ਲਿਆ ਨੇ ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ ਆਓ ਅਸੀਂ ਲਾਗੇ ਲਾਗੇ ਖਲੋਤਿਆਂ ਮੈਨੂੰ ਕਹਿੰਦੇ ਨੇ ਮੇਰੇ ਤੋਂ ਪਰੇ ਹੋ ਕੇ ਗੱਲ ਕਰ ਤੋ ਆ ਸ਼ਰਾਬ ਪੀਤੀ ਦੀਆ ਉਹ ਮੈਂ ਕਹਾ ਮੇਰੇ ਕੇਸ ਦੇ ਮੇਰਾ ਰਾ ਦੇ ਮੈਂ ਸ਼ਰਾਬ ਨਹੀਂ ਪੀਤੀ ਸ਼ਰਾਬ ਤੇਰੇ ਮਲਾਜਮਾਂ ਪੀਤੀ ਆ ਇੱਕ ਮਲਾਜਮ ਪੁਲਿਸ ਦਾ ਉઠਿਆ ਕਹਿੰਦਾ ਤੂੰ ਹੀ ਸੌ ਖਾਂਦੇ ਹੋ ਗੁਰਦਾਰੇ ਜਾ ਕੇ ਆਪਣਾ ਮੁੰਡਾ ਲਾ ਕੇ ਇਹ ਪੁਲਿਸ ਸਾਨੂੰ ਸੋਚ ਕਉਂਦੀ ਦੇ ਅਜੀ ਖਾਧੀਆ ਸਵਾ ਖਾਈਏ ਪੁਲਸ ਨੇ ਲੋਕਾਂ ਨੂੰ ਇੰਨਾ ਡਰਾੜਿਆ ਵੀ ਸਾਡਾ ਬਾਰਡਰ ਬੰਦ ਖਾਲੀ ਹੋ ਜੇ ਕੀ ਪੁਲਸ ਨੂੰ ਨਹੀਂ ਪਤਾ ਇੱਥੇ ਮਾਲਿਆਂ ਅੰਸਰ ਗਰੇ ਨੇ ਅੱਜ ਦੇ ਧਰਨੇ ਸੰਬੰਧੀ ਕੀ ਕਿਹਾ ਅੱਜ ਦਾ ਧਰਨਾ ਸਾਡਾ ਪੂਰਨ ਬੰਦਾ ਬਾਜ਼ਾਰ ਜੇ ਉਹ ਤਿੰਨ ਦਿਨ ਦਸ ਦਿਨ ਵੀ ਬੰਦ ਕਰਨਾ ਪਿਆ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਬਾਜ਼ਾਰ ਬੰਦ ਰਹੇ ਦੱਸਿਆ ਵੀ ਬੈਰੀ ਹਾਂਜੀ ਬੀਤੀ ਰਾਤ ਦੇ ਤੇ ਬੀਤੀ ਰਾਤ ਦੇ ਤੇ 6:25 ਮਿੰਟ ਦੇ ਮੇਸ਼ੀ ਮਨਿਆਰੀ ਵਾਲੀ ਦੀ ਦੁਕਾਨ ਤੇ ਇਹ ਦੋ ਨੌਜਵਾਨ ਆ ਰਹੇ ਮੋਟਰਸਾਈਕਲ ਤੇ ਮੂੰਹ ਬੰਨੇ ਨੇ ਉਹ ਗੋਲੀ ਚਲਾ ਕੇ ਚਲੇ ਗਏ ਨੇ ਉਸ ਨੂੰ ਖਤਰਾ ਅੱਗੇ ਜਾ ਸਾਡੇ ਦੇ ਕੋਲ ਬੰਬ ਨਾ ਸੁੱਟ ਦੇ ਲੋਕਾ ਸ਼ਹਿਰਦਾਰ ਭਾਵੇਂ ਮਰ ਜਾਣਾ ਇਹਨਾਂ ਸ਼ਹਿਰਦਾਰੀ ਸੁਰੱਖਿਆ ਨਹੀਂ ਕਰਨੀ ਆਪਣੀ ਸੁਰੱਖਿਆ ਕਰਨੀ ਆ ਤੁਸੀਂ ਭਾਜੀ ਮੰਡੀ ਤਾਂ ਨਹੀਂ ਚੱਲਦੇ ਰਾਤ ਨੂੰ ਜੇ ਕਿਸੇ ਨੂੰ ਮੰਡੀ ਚ ਲੋਟਣ ਲਿਆ ਕੋਈ ਫੇਰ ਕੀ ਮੰਗ ਕਰਦੇ ਅਸੀਂ ਮੰਗ ਕਰ ਰਹੇ ਆ ਵੀ ਰਾਤੀ ਲੋਕਾਂ ਨੂੰ ਸ਼ਹਿਰਦਾਰੋਂ ਤਾਂ ਲੰਘਣ ਦੇ ਮੈਰੀਕਟ ਤੋਂ ਨਹੀਂ ਬਾਕੀ ਡੀਐਸਪੀ ਆਪ ਇੱਥੇ ਫਿਰਦੇ ਨੇ ਰਾਤੀ ਜਿੰਨਾ ਲੋਕਾਂ ਨੇ ਨਾਕਾ ਲਾਇਆ ਹੁੰਦਾ ਤੁਸੀਂ 3 ਵਜੇ ਦੀ ਮੈਂ ਕਿ ਜਿਹੜੇ ਸਵੇਰ 3 ਵੇ ਦੀ ਬੱਸੇ ਗਿਆ ਚੰਡੀਗੜ੍ਹ ਇੱਥੇ ਕਾਰਾਂ ਲੱਗੀਆਂ ਤਿੰਨ ਚਾਰ ਉਹਦੇ ਚੋਂ ਮੁਲਾਜ਼ਮ ਕਾਰ ਚੋਂ ਉਤਰ ਕੇ ਵੇਖਦੇ ਨੇ ਵੀ ਇਹ ਬੰਦਾ ਕੌਣ ਹੈ ਨਾਕਾ ਕਾਰ ਚ ਹੁੰਦਾ ਵਾ ਕਿ ਬੈਰੀਕਾਡ ਤੇ ਹੁੰਦਾ ਵਾ ਆਵਰਝਾਈਆਂ ਲਾ ਕੇ ਕੰਬਲ ਲਾ ਕੇ ਕਾਰ ਚ ਸੁੱਤੇ ਦਲੇ ਪੁਲ ਬਣਾ ਕੇ ਪੁਲ ਪ੍ਰਸ਼ਾਸਨ ਦੇ ਕੋਲ ਬੰਦ ਨਹੀਂ ਇੱਕ ਨਿੱਕੇ ਬਸ ਦਾ ਪ੍ਰਬੰਧ ਨਹੀਂ ਕੱਲ ਲੋਹੜੀ ਉਸ ਦਾ ਫਰਜ਼ ਨਹੀਂ ਵੀ ਕਿਉਂ ਬਾਜ਼ਾਰ ਚ ਗਸ਼ਤ ਦੇ ਜਿਹੜੇ ਮੁੰਡੇ ਮੋਟਰਸਾਈਕਲਾਂ ਤੇ ਮੂੰਹ ਬਨ ਕੇ ਚਾਰ ਚਾਰ ਚੜ ਕੇ ਹੁੰਦੇ ਨੇ ਉਹਨਾਂ ਦੇ ਮੂੰਹ ਖੋਲ ਕੇ ਵੇਖਣ ਇਹਨਾਂ ਦੀ ਜੁਰਦੀਆਂ ਨਹੀਂ ਗਈ ਕੋਈ ਆਤਾ ਹੈ ਸਾਡੇ ਦੇ ਦਾ ਬਾਬਾ ਨਾਂ ਲੱਕਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਤਤੀ ਜਿਹੜੀ ਗੋਲੀ ਚੱਲਦੀ ਆ ਪਹਿਲੀ ਵਾਰਦਾਤ ਇਥੇ ਬਿੱਲੇ ਸ਼ਾਦੀ ਸੰਧਾਰੀ ਦੁਕਾਨ ਆ ਉਹਨਾਂ ਦੀ ਦੁਕਾਨ ਤੇ ਕੀਤੀ ਹੋਈ ਗੋਲੀ ਚੱਲੀ ਸੀ ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ ਉਹਦੇ ਗੋਲੀ ਚੱਲੀ ਤੀਸਰੀ ਵਾਰਦਾਤ ਇਹ ਹੋ ਗਈ ਅਸੀਂ ਪੁਲਿਸ ਕੋਲ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ ਕਿਉਂਕਿ ਅਫਸਰ ਜਿਹੜੇ ਨਹੀਂ ਆ ਉਹ ਬਿਲਕੁਲ ਝੂਠੇ ਬਿਆਨ ਦੇ ਹੀ ਜਾਂਦੇ ਨੇ ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ سارے ਨਾਕੇ ਲੱਗੇ ਆ ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ ਸਵਕਠਾ ਰਾਂ ਬੰਦ ਹੁੰਦਾ ਜਾਂ ਡਿਪਟੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ ਬਾਕੀ ਪੁਲਿਸ ਕੋਈ ਪੁਲਿਸ ਦੇ ਸਕਦੀ ਸਾਨੂੰ ਸੱਚਾ ਕਿ ਨਹੀਂ ਦੇ ਸਕਦੀ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ ਚਾਹੇ 2 ਦਿਨ ਬੰਦ ਰੱਖਣਾ ਪਏ ਚਾਹੇ 3 ਦਿਨ ਬੰਦ ਰੱਖਣਾ ਪਏ ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੱਚਾ ਦੇਓਗੇ ਕਿ ਨਹੀਂ ਦੇਓਗੇ 7 ਵਜੇ ਹੋ ਜਾਂਦੀਆਂ ਨੇ ਇਹ ਬੈਰੀਗੇਟ ਥਾਣੇ ਦੇ ਦੋਵੇਂ ਪਾਸੇ 7 ਵਜੇ ਹੋ ਜਾਂਦੇ ਨੇ ਠੀਕ ਹੈ ਪੁਲਸ ਨੂੰ ਖਤਰਾ ਹੋਏਗਾ ਪੁਲਸ ਦੇ ਥਰੈਟ ਹੈਗਾ ਅਸੀਂ ਵੀ ਪੁਲਸ ਦੇ ਸਾਡੇ ਭਾਂ ਭਰਾਈ ਆ ਪੁੱਛਦੇ ਵਿੱਚ ਬਟ ਯਾਰ ਕੌਣ ਲੋਕਾਂ ਦੀ ਸੋਚਿਆ ਕਰੋਗੇ ਤੇ ਜੇ ਤੁਸੀਂ ਡਰ ਗਏ ਤੇ ਮਾਰੇ ਅਸਾਂ ਦੇ ਹੌਸਲੇ ਵਾਜ ਜਾਂਦੇ ਆ ਤੇ ਪੁੱਛਦੇ ਡਰ ਗਏ ਤੇ ਮਾਰੇ ਅਸਾਂ ਦੇ ਹੌਸਲੇ ਵਾਜ ਜਾਂਦੇ ਆ ਕੀ ਮੰਗ ਕਰਦੇ ਹੋ ਮੰਗਦਾ ਆ ਜੀ ਤੁਸੀਂ ਸੋਚਿਆ ਦੀ ਪੁੱਛਦੇ ਆ ਵੀ ਦੇ ਸਕਦੇ ਹੋ ਕਿ ਨਹੀਂ ਤੇ ਜਾਂ ਤੇ ਕਹੋ ਨਹੀਂ ਦੇ ਸਕਦੇ ਤੇ ਸ਼ਰਧਾਰ ਆਪੀ ਸੋਚ ਆਪ ਕਰੇ ਤੇ ਜਾਂ ਫੇ ਤੁਸੀਂ ਕਹੋ ਦੇ ਸਕਦੇ